ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਸੰਸਾਰ ਵਿੱਚ ਹਰ ਵਿਅਕਤੀ ਸੁਖੀ ਅਤੇ ਦੁਖੀ ਕਿਉਂ ਹੁੰਦਾ ਹੈ? ਕੋਈ ਵੀ ਵਿਅਕਤੀ ਹਮੇਸ਼ਾ ਲਈ ਸੁਖੀ ਨਹੀਂ ਰਹਿੰਦਾ ਤੇ ਕੋਈ ਦੁਖੀ ਵੀ ਨਹੀਂ ਰਹਿੰਦਾ। ਇਸ ਦੇ ਪਿੱਛੇ ਕੋਈ ਨਾ ਕੋਈ ਕਾਰਨ ਹੈ। ਇਹ ਕਾਰਨ ਕੀ ਹੈ? ਇਸ ਦੀ ਜਦੋਂ ਭਾਲ ਕੀਤੀ ਗਈ ਤਾਂ ਭਾਈ ਵੀਰ ਸਿੰਘ ਜੀ ਦੀਆਂ ਲਿਖਤਾਂ ਦੇ ਵਿੱਚੋਂ ਬਹੁਤ ਹੀ ਚੰਗੀਆਂ ਪਿਆਰੀਆਂ ਗੱਲਾਂ ਮੈਨੂੰ ਪੜ੍ਹਨ ਨੂੰ ਮਿਲੀਆਂ ਅਤੇ ਦਿਲ ਕੀਤਾ ਕਿ ਹੋਰ ਵੀ ਬਹੁਤ ਸਾਰੇ ਮੇਰੇ ਵਰਗੇ ਇਹ ਚੀਜ਼ਾਂ ਨੂੰ ਜਾਣਨਾ ਚਾਹੁੰਦੇ ਹੈ, ਆਪਣੇ ਆਪ ਦੀ ਭਾਲ ਵਿੱਚ ਹੈ। ਸਾਡੇ ਸੁੱਖ ਦੁੱਖ ਜ਼ਿੰਦਗੀ ਕੀ ਹੈ, ਇਸ ਦੇ ਬਾਰੇ ਅਸੀਂ ਜਾਣਨਾ ਚਾਹੁੰਦੇ ਹਾਂ। ਸੋ ਉਹਨਾਂ ਦੇ ਲਈ ਮੈਂ ਇਹ ਸ਼ੇਅਰ ਕਰਨਾ ਸ਼ੁਰੂ ਕੀਤਾ ਹੈ, ਇਹ ਚੈਨਲ ਬਣਾਇਆ ਹੈ। ਇਸ ਚੈਨਲ ਦੇ ਉੱਪਰ ਮੇਰੀ ਇਹੀ ਕੋਸ਼ਿਸ਼ ਹੁੰਦੀ ਹੈ, ਜੋ ਚੀਜ਼ ਮੈਨੂੰ ਚੰਗੀ ਲੱਗੀ, ਜੋ ਮੇਰੀ ਆਤਮਾ ਨੂੰ ਚੰਗੀ ਲੱਗੀ, ਜੋ ਦੂਜਿਆਂ ਤੱਕ ਪਹੁੰਚਾਉਣੀ ਜ਼ਰੂਰੀ ਹੈ, ਜੋ ਪੜ੍ਹ ਲਿਖ ਨਹੀਂ ਸਕਦੇ, ਜੋ ਇੰਨੀਆਂ ਕਿਤਾਬਾਂ ਨਹੀਂ ਪੜ੍ਹ ਸਕਦੇ ਜਾਂ ਉਹਨਾਂ ਨੂੰ ਮਿਲਦੀਆਂ ਨਹੀਂ ਜਾਂ ਉਹਨਾਂ ਕੋਲ ਟਾਈਮ ਨਹੀਂ ਹੈ, ਉੱਥੋਂ ਤੱਕ ਮੈਂ ਇਹ ਸਾਰੀਆਂ ਗੱਲਾਂ ਪਹੁੰਚਾ ਸਕਾਂ। ਤੁਹਾਨੂੰ ਇਹ ਵੀਡੀਓ ਜੇਕਰ ਚੰਗਾ ਲੱਗਦਾ ਤਾਂ ਜ਼ਰੂਰ ਦੱਸਣਾ ਕਮੈਂਟ ਬਾਕਸ ਦੇ ਵਿੱਚੋਂ, ਮੈਨੂੰ ਹੀ ਇਹ ਇੰਸਪੀਰੇਸ਼ਨ ਮਿਲੇਗੀ ਅੱਗੇ ਤੋਂ ਹੋਰ ਇਹੋ ਜਿਹੇ ਵੀਡੀਓ ਮੈਂ ਬਣਾ ਸਕਾਂ, ਇਹੋ ਜਿਹੀਆਂ ਕਿਤਾਬਾਂ ਮੈਂ ਪੜ੍ਹ ਸਕਾਂ, ਤੁਹਾਡੇ ਨਾਲ ਸਾਂਝੀਆਂ ਕਰ ਸਕਾਂ। ਇਸ ਦੇ ਬਾਰੇ ਜ਼ਰੂਰ ਦੱਸਣਾ ਅਤੇ ਹੋਰ ਲੋਕਾਂ ਤੱਕ ਵੀ ਪਹੁੰਚਾਉਣਾ ਜੋ ਇਸ ਦਾ ਫਾਇਦਾ ਉਠਾ ਸਕਣ, ਮਨ ਨੂੰ ਸ਼ਾਂਤੀ ਮਿਲ ਸਕੇ। ਇਹ ਸ੍ਰੀ ਗੁਰੂ ਨਾਨਕ ਦੇਵ ਜੀ ਅਤੇ ਉਹਨਾਂ ਦੇ ਪਿਤਾ ਮਹਿਤਾ ਕਾਲੂ ਜੀ ਦੀ ਨਿਰੰਕਾਰ ਬਾਰੇ ਆਪਸੀ ਵਾਰਤਾਲਾਪ ਹੈ, ਜੋ ਕਿ ਭਾਈ ਵੀਰ ਸਿੰਘ ਜੀ ਦੁਆਰਾ ਸ੍ਰੀ ਗੁਰੂ ਨਾਨਕ ਚਮਤਕਾਰ ਦੇ ਵਿੱਚ ਦਿੱਤੀ ਗਈ ਹੈ। ਇਸ ਨੂੰ ਪੜ੍ਹਨ ਤੇ ਬਹੁਤ ਹੀ ਵਧੀਆ ਲੱਗਿਆ, ਸੋ ਇਹ ਮੈਂ ਇੱਥੇ ਤੁਹਾਡੇ ਨਾਲ ਵਿਚਾਰ ਸਾਂਝੇ ਕਰ ਰਹੀ ਹਾਂ। ਗੁਰੂ ਨਾਨਕ ਦੇਵ ਜੀ ਕਹਿੰਦੇ ਹਨ ਕਿ ਇਸ ਸਾਰੇ ਪਸਾਰੇ ਵਿੱਚ ਇੱਕ ਜੋਤ, ਹਾਂ ਇੱਕ ਜੋਤ ਪਸਰ ਰਹੀ ਹੈ। ਇਹ ਸਾਰਾ ਪਸਾਰਾ ਵੀ ਉਸੇ ਇੱਕ ਜੋਤ ਦਾ ਪਸਾਰਾ ਹੈ। ਉਹ ਜੋਤ ਨਿਰੰਕਾਰ ਹੈ, ਉਹ ਜੀਵਨ ਆਧਾਰ ਹੈ। ਉਸ ਦੇ ਜੋ ਸਨਮੁਖ ਹੈ ਉਹ ਸੁਖੀ ਹੈ। ਜਿਵੇਂ ਜੋ ਅੱਗ ਦੇ ਸਨਮੁਖ ਹੈ ਉਹ ਨਿੱਘਾ ਹੈ ਤੇ ਜੋ ਉਸ ਤੋਂ ਬੇਮੁਖ ਹੈ, ਦੂਰ ਹੈ, ਸੋ ਦੁੱਖ ਵਿੱਚ ਹੈ। ਜਿਵੇਂ ਜੋ ਅਗਨੀ ਤੋਂ ਦੂਰ ਹੈ ਸੋ ਪਾਲੇ ਦੀ ਕਸ਼ਟ ਵਿੱਚ ਹੈ, ਤਿਵੇਂ ਜੋ ਸਾਈਂ ਤੋਂ ਦੂਰ ਹੈ ਦੁੱਖ ਵਿੱਚ ਹੈ।
ਅੱਠ ਪਹਿਰ ਇਸ ਜੋਤ ਪਰ ਇਸ ਨਿਰੰਜਨ ਨਿਰੰਕਾਰ ਪਰ ਮਨ ਦਾ ਟਿਕਾਉ ਲੋੜੀਏ। ਜਦ ਇਹ ਨਿਰੰਕਾਰ ਸਾਰੇ ਹੈ, ਘਟ ਘਟ ਵਿੱਚ ਹੈ, ਫਿਰ ਰਾਗ, ਦਵੈਖ, ਹਰਖ, ਸ਼ੋਕ ਕਾਹਦਾ? ਇਹ ਜੋਤ ਇੱਥੇ ਉੱਥੇ ਸਾਰੇ ਹੈ, ਫਿਰ ਮਨ ਦਾ ਭਉ ਕਿਉਂ? ਜਦ ਇਹ ਹਰ ਥਾਂ ਰਾਖਾ ਮਾਲਕ ਪਾਲਕ ਹੈ, ਤਦ ਧਨ ਦਾ ਹਨੇਰੇ ਵਾਲਾ ਪਿਆਰ ਕਾਸ ਨੂੰ? ਜਦ ਘਰ ਬਾਹਰ ਸਾਰੇ ਉਹ ਹੈ, ਤਾਂ ਘਰ ਦਾ ਮੋਹ ਕਿਉਂ ਤੇ ਬਾਹਰ ਦਾ ਤਰਾਸ ਕਿਉਂ? ਕਾਲੂ ਜੀ ਕਹਿੰਦੇ ਹਨ, ਪਰ ਦੀਂਹਦਾ ਨਹੀਂ ਨਾ ਜਿਉ, ਪਰ ਦੀਂਹਦਾ ਨਹੀਂ ਨਾ ਜਿਉ। ਗੁਰੂ ਜੀ ਜਵਾਬ ਦਿੰਦੇ ਹਨ, ਨਿਰੰਕਾਰ ਸਾਰੇ ਹੈ, ਜਿਵੇਂ ਧਰਤੀ ਵਿੱਚ ਜਲ ਹੁੰਦਾ ਹੈ ਪਰ ਲੁਕਿਆ ਹੋਇਆ, ਇਸੇ ਤਰ੍ਹਾਂ ਨਾ ਜਾਣਨਹਾਰਾਂ ਦੇ ਅੰਦਰ ਵੀ ਨਿਰੰਕਾਰ ਹੈ ਪਰ ਲੁਕਿਆ ਹੋਇਆ। ਜਿਵੇਂ ਖੂਹ ਪੁੱਟੋ ਤਾਂ ਜਲ ਪ੍ਰਗਟ ਹੋ ਜਾਂਦਾ ਹੈ, ਤਿਵੇਂ ਜਗਿਆਸੂਆਂ ਨੂੰ ਭਾਉ ਭਗਤੀ ਦੇ ਯਤਨ ਨਾਲ, ਪ੍ਰੇਮ ਭਗਤੀ ਦੇ ਕੋਸ਼ਿਸ਼ ਦੇ ਨਾਲ ਨਿਰੰਕਾਰ ਪ੍ਰਗਟ ਹੋ ਜਾਂਦਾ ਹੈ। ਜਿਵੇਂ ਨਦੀ ਦਾ ਪਾਣੀ ਆਪੇ ਵਹਿ ਰਿਹਾ ਹੈ ਤੇ ਬਿਨਾਂ ਯਤਨ ਦੇ ਪ੍ਰਗਟ ਹੀ ਰਹਿੰਦਾ ਹੈ, ਤਿਵੇਂ ਪ੍ਰੇਮ ਵਾਲੇ, ਭਗਤੀ ਵਾਲੇ, ਜਾਗ ਪਈ ਦ੍ਰਿਸ਼ਟੀ ਵਾਲੇ ਸੁਰਜੀਤ ਮਨਾਂ ਨੂੰ ਸਦਾ ਹਾਜ਼ਰਾ ਹਜ਼ੂਰ ਦਿਸਦਾ ਤੇ ਭਾਸਦਾ ਹੈ। ਸੋ ਸਾਰੇ ਜਗਤ ਵਿੱਚ, ਸਾਰੇ ਘਟਾਂ ਵਿੱਚ, ਹਰ ਥਾਂ, ਹਰ ਰੰਗ, ਹਰ ਜਗ੍ਹਾ ਨਿਰੰਕਾਰ ਪੂਰਨ ਹੈ, ਹਾਜ਼ਰਾ ਹਜ਼ੂਰ ਭਾਸਦਾ ਹੈ। ਮਨਾਂ ਦੀ ਗਤੀ ਦਾ ਫਰਕ ਹੈ, ਮਨਾਂ ਨੂੰ ਮੋਹ ਨਿੰਦਰਾ ਤੋਂ ਜਗਾਉਣਾ ਹੈ। ਕਾਲੂ ਜੀ ਪੁੱਛਦੇ ਹਨ, ਕਿਵੇਂ ਸੁੱਤਾ ਮਨ ਜਾਗੇ ਕੀਕੂੰ? ਇਸ ਦੇ ਬਾਰੇ ਅਗਲੇ ਵੀਡੀਓ ਦੇ ਵਿੱਚ ਵਿਚਾਰ ਕਰਾਂਗੇ। ਜੇ ਤੁਹਾਨੂੰ ਇਸ ਦੇ ਬਾਰੇ ਚੰਗਾ ਲੱਗਿਆ ਇਹ ਜਾਣ ਕੇ, ਤਾਂ ਤੁਸੀਂ ਕਮੈਂਟ ਬਾਕਸ ਦੇ ਵਿੱਚ ਕਮੈਂਟ ਜ਼ਰੂਰ ਕਰਨਾ। ਧੰਨਵਾਦ। ਮਿਲਦੇ ਹਾਂ ਅਸੀਂ ਆਪਣੇ ਅਗਲੇ ਵੀਡੀਓ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।